ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪੰਜਾਬ ਯੂਨੀਵਰਸਿਟੀ ਪਟਿਆਲਾ ਨਾਲ ਐਫੀਲੀਏਟ ਜਿਹੜੇ ਕਾਲਜਸ ਹੈਗੇ ਨੇ, ਉਹਨਾਂ ਵਿੱਚ ਇੱਕ ਵਾਰੀ ਫਿਰ ਤੋਂ ਅਸਿਸਟੈਂਟ ਪ੍ਰੋਫੈਸਰ ਦੀ ਵੈਕੈਂਸੀ ਲਈ ਭਰਤੀ ਹੋਣ ਜਾ ਰਹੀ ਹੈ ਜੀ। ਸਾਰੀ ਡਿਟੇਲਸ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ ਜੀ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ, ਅਤੇ ਵੀਡੀਓ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਬੈਲ Notification ਔਨ ਜ਼ਰੂਰ ਕਰ ਲਓ ਦੋਸਤੋ, ਤਾਂ ਕਿ ਲੇਟੈਸਟ ਵੀਡੀਓ Notification ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਸਮਾਂ ਰਹਿੰਦੇ ਵੈਕੈਂਸੀਆਂ ਲਈ ਅਪਲਾਈ ਕਰ ਸਕੋ। ਹਾਂ ਦੋਸਤੋ, ਵਧਦੇ ਹਾਂ ਜੀ ਅੱਜ ਦੀ ਇਸ ਵੀਡੀਓ ਦੇ ਵੱਲ। ਪਹਿਲਾ ਜਿਹੜਾ Notification ਹੈ ਜੀ, ਉਹ ਹੈ ਐਸ ਡੀ ਕੰਨਿਆ ਮਹਾਵਿਦਿਆਲਿਆ ਮਾਨਸਾ ਕਾਲਜ ਦੇ ਵੱਲੋਂ। ਐਸ ਡੀ ਕੰਨਿਆ ਮਹਾਵਿਦਿਆਲਿਆ ਮਾਨਸਾ ਵੱਲੋਂ ਇੱਕ Notification ਜਾਰੀ ਕੀਤਾ ਗਿਆ ਹੈ, ਜਿਸ ਦੇ ਅਨੁਸਾਰ ਅਸਿਸਟੈਂਟ ਪ੍ਰੋਫੈਸਰ ਦੀ ਵੈਕੈਂਸੀਆਂ ਨਿਕਲੀਆਂ ਨੇ ਜੀ। ਪਰ ਇਹ ਸਾਰੀਆਂ ਜੌਬਸ permanent jobs ਹੋਣਗੀਆਂ ਜੀ, ਪਹਿਲਾਂ ਕਲੀਅਰ ਕਰ ਦਈਏ। ਤੇ ਅਸਿਸਟੈਂਟ ਪ੍ਰੋਫੈਸਰ ਦੀ ਵੈਕੈਂਸੀ ਹੈ ਜੀ, ਸਬਜੈਕਟ ਇੱਕ ਵੈਕੈਂਸੀ ਹੈ ਜੀ ਬੋਟਨੀ ਵਿੱਚ, permanent job ਰਹੇਗੀ। ਅਸਿਸਟੈਂਟ ਪ੍ਰੋਫੈਸਰ ਦੋ ਵੈਕੈਂਸੀਆਂ ਹੋਣਗੀਆਂ ਜੀ ਫਿਜ਼ਿਕਸ ਦੇ ਲਈ, permanent ਜੌਬਸ ਰਹਿਣਗੀਆਂ। ਸੈਲਰੀ ਤੇ ਜਿਹੜੀ ਹੈ ਉਹ ਐਜ਼ ਪਰ ਨੋਰਮਸ ਹੀ ਰਹੇਗੀ, ਕਿਉਂਕਿ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਰੂਲਸ ਦੇ ਹਿਸਾਬ ਦੇ ਨਾਲ ਹੀ ਰਹੇਗੀ। ਦੋ ਵੈਕੈਂਸੀਆਂ ਨੇ ਜੀ ਕੈਮਿਸਟਰੀ ਦੇ ਵਿੱਚ, permanent ਜੌਬਸ ਰਹਿਣਗੀਆਂ ਜੀ। ਜੀਓਲੋਜੀ ਦੇ ਵਿੱਚ ਇੱਕ ਵੈਕੈਂਸੀ ਹੈ ਜੀ। ਕਮਰਸ ਦੇ ਵਿੱਚ ਦੋ ਵੈਕੈਂਸੀਆਂ ਨੇ ਜੀ ਅਸਿਸਟੈਂਟ ਪ੍ਰੋਫੈਸਰ ਦੀਆਂ ਅਤੇ ਇਹ permanent ਜੌਬਸ ਨੇ ਜੀ ਸਾਰੀਆਂ ਹੀ। ਮੈਥਮੈਟਿਕਸ ਦੇ ਵਿੱਚ ਦੋ ਵੈਕੈਂਸੀਆਂ ਨੇ ਜੀ। ਹਿਸਟਰੀ ਦੇ ਵਿੱਚ ਦੋ ਵੈਕੈਂਸੀਆਂ ਨੇ ਜੀ। ਇਕਨੋਮਿਕਸ ਦੇ ਲਈ ਇੱਕ ਵੈਕੈਂਸੀ ਹੈ ਜੀ। ਪੋਲੀਟੀਕਲ ਸਾਇੰਸ ਦੇ ਲਈ ਇੱਕ ਵੈਕੈਂਸੀ ਹੈ ਜੀ। ਮਿਊਜ਼ਿਕ ਦੇ ਲਈ ਇੱਕ ਵੈਕੈਂਸੀ ਹੈ ਜੀ ਅਤੇ ਲਾਇਬ੍ਰੇਰੀ ਐਂਡ ਇਨਫੋਰਮੇਸ਼ਨ ਦੇ ਵਿੱਚ ਇੱਕ ਵੈਕੈਂਸੀ ਹੈ ਜੀ। ਇੰਗਲਿਸ਼ ਦੇ ਲਈ ਇੱਕ ਵੈਕੈਂਸੀ ਹੈ ਜੀ। ਲੈਬ ਟੈਕਨੀਸ਼ੀਅਨਸ ਦੀ ਇੱਕ ਵੈਕੈਂਸੀ ਹੈ ਜੀ। ਇਹ ਸਾਰੀਆਂ ਵੈਕੈਂਸੀਆਂ permanent ਜੌਬਸ ਰਹਿਣਗੀਆਂ ਜੀ। ਇਹਨਾਂ ਵੈਕੈਂਸੀਆਂ ਲਈ ਤੁਸੀਂ ਪੰਜਾਬ ਯੂਨੀਵਰਸਿਟੀ ਪਟਿਆਲਾ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾ ਕਰਕੇ ਜਾਂ ਫਿਰ ਈਮੇਲ ਆਈਡੀ ਦੇ through S D K M V Mansa at the rate Yahoo dot com ਦੇ ਉੱਪਰ ਵੀ ਜਾ ਕਰਕੇ ਤੁਸੀਂ ਇਹਨਾਂ ਵੈਕੈਂਸੀਆਂ ਲਈ ਅਪਲਾਈ ਕਰ ਸਕਦੇ ਹੋ। permanent ਜੌਬਸ ਰਹਿਣ ਵਾਲੀਆਂ ਨੇ ਜੀ। ਤੁਸੀਂ ਵਿਦਇਨ ਟਵੰਟੀ ਵਨ ਡੇਜ਼ ਤੁਸੀਂ ਇਸ ਵੈਕੈਂਸੀਆਂ ਲਈ ਅਪਲਾਈ ਕਰ ਸਕਦੇ ਹੋ, ਯਾਨੀ ਤੁਸੀਂ ਸੱਤ ਮਈ ਦੋ ਹਜ਼ਾਰ ਪੱਚੀ ਤੱਕ ਆਪਣੀ ਐਪਲੀਕੇਸ਼ਨ ਨੇ ਜਿਹੜੀਆਂ ਇਹਨਾਂ ਵੈਕੈਂਸੀਆਂ ਲਈ, ਜੋ ਕਿ ਐਸ ਡੀ ਕੰਨਿਆ ਮਹਾਵਿਦਿਆਲਿਆ ਮਾਨਸਾ ਵਿੱਚ ਆਪਣੀ ਇਹਨਾਂ ਵੈਕੈਂਸੀਆਂ ਲਈ ਅਸਿਸਟੈਂਟ ਪ੍ਰੋਫੈਸਰ ਦੀ ਵੈਕੈਂਸੀ ਲਈ ਆਪਣੀ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਸਬਮਿਟ ਕਰਵਾ ਸਕਦੇ ਹੋ ਜੀ। ਕੁਆਲੀਫਿਕੇਸ਼ਨ ਹੈ ਜਿਹੜੀ ਇਹਨਾਂ ਵੈਕੈਂਸੀਆਂ ਲਈ, ਉਹ ਐਜ਼ ਪਰ ਯੂ ਜੀ ਸੀ ਜਾਂ ਫਿਰ ਪੰਜਾਬ ਯੂਨੀਵਰਸਿਟੀ A I C T E ਦੇ ਰੂਲਸ ਦੇ ਹਿਸਾਬ ਦੇ ਨਾਲ ਹੀ ਰਹੇਗੀ। ਤੁਸੀਂ ਆਪਣਾ ਜਿਹੜਾ ਬਾਇਓਡਾਟਾ ਹੈ ਜੀ, ਉਹ ਆਨਲਾਈਨ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ portal colleges college jobs dot Punjab university dot A C dot in the website ਉੱਪਰ ਜਾ ਕਰਕੇ ਵੀ ਇਹਨਾਂ ਵੈਕੈਂਸੀਆਂ ਲਈ ਅਪਲਾਈ ਕਰ ਸਕਦੇ ਹੋ ਜੀ। ਜੋ ਕਿ ਦੂਸਰਾ Notification ਹੈ ਜੀ, ਉਹ ਕਲੋਨੀਅਲ ਡਿਗਰੀ ਕਾਲਜ ਸੰਗਰੂਰ ਵੱਲੋਂ ਹੈ ਜੀ। ਇਸ ਵਿੱਚ ਕਿ ਅਸਿਸਟੈਂਟ ਪ੍ਰੋਫੈਸਰ ਇੰਗਲਿਸ਼ ਦੇ ਅਸਿਸਟੈਂਟ ਪ੍ਰੋਫੈਸਰ ਲਈ ਲਈ ਦੋ ਵੈਕੈਂਸੀਆਂ ਨੇ ਜੀ, ਹਿੰਦੀ ਦੇ ਲਈ ਇੱਕ ਵੈਕੈਂਸੀ ਹੈ ਜੀ। ਅਸਿਸਟੈਂਟ ਪ੍ਰੋਫੈਸਰ ਕਮਰਸ ਦੀਆਂ ਦੋ ਵੈਕੈਂਸੀਆਂ ਨੇ ਜੀ, ਪੰਜਾਬੀ ਦੇ ਲਈ ਇੱਕ ਵੈਕੈਂਸੀ ਹੈ ਜੀ ਅਤੇ ਅਸਿਸਟੈਂਟ ਪ੍ਰੋਫੈਸਰ ਸੋਸ਼ਲੋਜੀ ਦੇ ਵਿੱਚ ਇੱਕ ਵੈਕੈਂਸੀ ਹੈ ਜੀ ਅਤੇ ਕੰਪਿਊਟਰ ਸਾਇੰਸ ਦੇ ਵਿੱਚ ਇੱਕ ਵੈਕੈਂਸੀ ਹੈ ਜੀ। ਇਹਨਾਂ ਵੈਕੈਂਸੀਆਂ ਲਈ ਅਪਲਾਈ ਕਰਨ ਦੀ ਲਾਸਟ ਡੇਟ ਬਾਰਾਂ ਮਈ ਦੋ ਹਜ਼ਾਰ ਪੱਚੀ ਹੈ ਜੀ। ਬਾਰਾਂ ਮਈ ਦੋ ਹਜ਼ਾਰ ਪੱਚੀ ਤੱਕ ਤੁਸੀਂ ਆਪਣੀ ਐਪਲੀਕੇਸ਼ਨਸ ਨੇ ਜਿਹੜੀਆਂ ਸਬਮਿਟ ਕਰਵਾ ਸਕਦੇ ਹੋ ਜੀ। ਤੀਸਰਾ ਜਿਹੜਾ Notification ਹੈ ਜੀ, ਉਹ ਸ਼੍ਰੀ ਗੁਰੂ ਤੇਗ ਬਹਾਦਰ ਕਾਲਜ ਆਫ ਐਜੂਕੇਸ਼ਨ ਸੇਖੇ ਵੱਲੋਂ ਹੈ, ਜਿਸ ਵਿੱਚ ਕਿ ਪ੍ਰਿੰਸੀਪਲ ਦੀ ਇੱਕ ਵੈਕੈਂਸੀ ਲਈ Notification ਹੈ ਜੀ। ਇਹਨਾਂ ਵੈਕੈਂਸੀਆਂ ਲਈ ਤੁਸੀਂ ਦੋ ਮਈ ਦੋ ਹਜ਼ਾਰ ਪੱਚੀ ਤੱਕ ਆਪਣੀ ਐਪਲੀਕੇਸ਼ਨ ਨੇ ਜਿਹੜੀਆਂ ਸਬਮਿਟ ਕਰਵਾ ਸਕਦੇ ਹੋ ਜੀ। ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਵੀਡੀਓ ਪਰ ਕਮੈਂਟ ਕਰ ਸਕਦੇ ਹੋ ਜੀ। ਜਾਣਕਾਰੀ ਕੈਸੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.